ਤਿੰਨ ਮਹੀਨੇ ਹੋ ਗਏ ਇੱਕ ਝੂਠੇ ਕੇਸ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ ਉਹ ਸੋਚਦੇ ਆ ਕਿ ਵਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਚ ਪਾ ਕੇ ਵਿਕਰਮ ਸਿੰਘ ਮਜੀਠੀਆ ਦਾ ਹੌਸਲਾ ਦੇਖਣਗੇ ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਤੱਕਾ ਕਰੋਗੇ ਉਹਨੇ ਤਗੜੇ ਹੋ ਕੇ ਅੱਗੇ ਨਿਕ ਮੈਂ ਹੈਰਾਨ ਹੈ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮ.ਐਲ.ਏ ਹੈ ਕੋਈ ਰੇਪ ਕੇਸ ਚਾ ਕੋਈ ਕਿਸੇ ਕੇਸ ਚਾ ਉਹ ਤਾਂ ਜੇਲ੍ਹ ਵਿੱਚ ਮੇਲਾ ਰਾ ਕੇ ਰੋਜ਼ ਮਿਲ ਜਾਂਦੇ ਆ ਜਿਹੜੇ ਫੇਕ ਕਨਕਾਊਂਟਰ ਕਰਦੇ ਆ ਉਹਨਾਂ ਨੂੰ ਰੋਜ਼ ਮਿਲਨ ਦਿੰਦੇ ਆ ਉਹ ਸੋਚਦੇ ਆ ਕਿ ਦਵਾ ਕੇ ਆ ਕਰਨਗੇ ਦੋ ਮਾਪਦਾਨ ਜਿਹੜੇ ਬਣਾ ਰਹੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜੋ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਦਮੀ ਆ ਭਾਵੇਂ ਸਰਕਾਰੀ ਆ ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ ਤੇ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨਿਆਹ ਵੀ ਦੇਣਾ ਚਾਹੁੰਦੇ ਆ ਚੜਦੀ ਕਲਾ ਚ ਪੂਰੇ ਹੌਂਸਲੇ ਚ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮਿਲਣ ਦਿੱਤਾ ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ ਜੇ ਵੱਡੇ ਪਾਲ ਸਾਹਿਬ 16 16 ਸਾਲ ਜੇਲ੍ਹ ਕੱਟ ਸਕਦੇ ਆ ਆ ਤਾਂ ਸ਼ਰਮ ਨਹੀਂ ਕਾਲੀ ਦਲ ਦੇ ਬਾਦਰ ਸੂਰਮੇ ਆ ਨਾ ਸਾਨੂੰ ਪਰਵਾਹ ਪਰ ਹਾਂ ਜੀ ਸਰ ਠੀਕ ਹੈ ਓਕੇ ਮੁਲਾਕਾਤ ਕਰਕੇ ਆਉਂਦੇ ਕੀ ਕਹਿਣਾ ਚਾਹੁੰਦੇ ਸਰ ਜਿਹੜੀ ਮੁਲਾਕਾਤ ਹੋਈ ਅੱਜ ਤਕਰੀਬਨ 3 ਮਹੀਨੇ ਹੋ ਗਏ ਇੱਕ ਝੂਠੇ ਕੇਸ ਵਿੱਚ ਵਿਕਰਮ ਸਿੰਘ ਮਜੀਠਿਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ ਉਹ ਸੋਚਦੇ ਆ ਕਿ ਵਿਕਰਮ ਸਿੰਘ ਮਜੀਠਿਆ ਨੂੰ ਜੇਲ੍ਹ ਚ ਪਾ ਕੇ ਵਿਕਰਮ ਸਿੰਘ ਮਜੀਠਿਆ ਦਾ ਹੌਸਲਾ ਦੇਗਣਗੇ ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਤੱਕਾ ਕਰੋਗੇ ਓਨੇ ਤਕੜੇ ਹੋ ਕੇ ਅੱਗੇ ਨਿਕਲਣਗੇ ਪਿਛਲੇ 3 ਮਹੀਨਿਆਂ ਚ ਲਗਾਤਾਰ ਮੈਂ ਵੀ ਉਹਨਾਂ ਦੀ ਵਿਕਰਮਜੀਠੇ ਭੈਣ ਹਰਸਿਮਰਤ ਨੇ ਨੇ ਵੀ ਤੇ ਗੁਨੀਵ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ ਤੁਸੀਂ ਦੇਖ ਲਓ ਪਿਛਲੇ 3 ਮਹੀਨਿਆਂ ਚ ਕੱਲੇ 2 ਵਾਰ ਵਕੀਲ ਮਿਲੇ ਆ ਇੱਕ ਵਾਰ ਗੁਨੀਮ ਮਜੀਠੀਆ ਨੂੰ ਮਿਲਿਆ ਮਲਾਨ ਦਿੱਤਾ ਤੇ ਇੱਕ ਵਾਰੀ ਹਰਸਿਮਰਤ ਨੂੰ ਰਾਖੀ ਦੇ ਟਾਈਮ ਚ ਮਿਲਨ ਦਿੱਤਾ ਉਹ ਵੀ 2-2 ਮਿੰਟ ਵਾਸਤੇ ਮੈਂ ਹੈਰਾਨ ਆ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮ.ਐਲ.ਏ ਹੈ ਕੋਈ ਰੇਪ ਕੇਸ ਚ ਹੈ ਕੋਈ ਕਿਸੇ ਕੇਸ ਚ ਹੈ ਉਹ ਤਾਂ ਜੇਲ੍ਹ ਵਿੱਚ ਮੇਲਾ ਰੱਖ ਕੇ ਰੋਜ਼ ਮਿਲ ਜਾਂਦੇ ਆ ਜਿਹੜੇ ਫੇਕ ਕਨਕਾਊਂਟਰ ਕਰਦੇ ਆ ਉਹਨਾਂ ਨੂੰ ਰੋਜ਼ ਮਿਲਨ ਦਿੰਦੇ ਆ ਉਹ ਸੋਚਦੇ ਆ ਕਿ ਦਵਾ ਕੇ ਆ ਕਰਨਗੇ ਦੋ ਮਾਫਦਾਨ ਜਿਹੜੇ ਬਣਾ ਰਹੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ ਮੈਂ ਇੱਕ ਥੋੜੇ ਰਾਹੀਂ ਮੈਂ ਦੱਸਣਾ ਚਾਹਣਾ ਵਰਨ ਸ਼ਰਮੇ ਨੂੰ ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐਸਐਸਪੀ ਪਟਿਆਲਾ ਜਿੰਨੇ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਆ ਵਰਨ ਸ਼ਰਮੇ ਦੀ ਡਿਊਟੀ ਲੱਗਦੀ ਆ ਤੇ ਵਰਨ ਸ਼ਰਮੇ ਨੂੰ ਕਿਹਾ ਕਿ ਇਹਦੇ ਬਦਲੇ ਜਿੰਨਾ ਮਰਜੀ ਤੂੰ ਪੈਸਾ ਲੁੱਟ ਲੈ ਵਰਨ ਸ਼ਰਮੇ ਨੂੰ ਦੱਸਣਾ ਚਾਹਣਾ ਹੈ ਜਿਹੜੇ-ਜਿਹੜੇ ਚੀਜ਼ਾਂ ਤੋਂ ਪੈਸਾ ਲੈਂਦਾ ਇੱਕ-ਇੱਕ ਕੇਸ ਮੇਰੇ ਕੋਲੇ ਆ ਸਾਰੇ ਕਾਗਜ਼ ਮੇਰੇ ਕੋਲੇ ਆ ਜਿਹੜੀ ਤੂੰ ਪੋਸਟ ਤੇ ਬੈਠਾ ਹੈਂ ਜਿੰਨੇ ਤੋਂ ਉਹਨੇ ਪਾਪ ਕੀਤੇ ਆ ਜਿੰਨੇ ਉਹਨੇ ਕਰਪਸ਼ਨ ਕੀਤੀ ਆ ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ ਮੈਨੂੰ ਲੱਗਦਾ 300 ਦਿਨ 350 ਦਿਨ 400 ਦਿਨ ਹੀ ਰਹਿ ਗਏ ਆ ਵਰੁਣ ਸ਼ਰਮਾ ਜੀ ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਹੈ ਆ ਮੰਨ ਲਾਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ ਅਗਲੇ ਸਾਲ 2026 ਚ ਮਾਰਚ ਬਾਅਦ ਕੋਈ ਲੜਬੜਾ ਨਹੀਂ ਇੱਥੇ ਹਿੰਦੁਸਤਾਨ ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ ਤੇ ਐਸ ਕਰਕੇ ਵਰਨ ਸ਼ਰਮਾ ਜੀ ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ ਜਿੰਨਾ ਧੱਕਾ ਤੁਸੀਂ ਕਰ ਰਹੇ ਹੋ ਜਿੰਨਾ ਕਾਨੂੰਨ ਦੀ ਤੱਗੀਆਂ ਤੁਸੀਂ ਆਈਪੀਐਸ ਬਣਿਓ ਐਸਐਸਪੀ ਬਣਿਓ ਤੁਹਾਡਾ ਜਰੂਰੀ ਕੀ ਹੈ ਤੁਸੀਂ ਸੌਂਗੀ ਦੀ ਖਾੜੀ ਹੈ ਕਿ ਇਨਸਾਫ ਦੇਣੀ ਇਨਸਾਫ ਨੂੰ ਦੀ ਧੱਜੀਆਂ ਉਡਾਉਣਾ ਨਹੀਂ ਜਿਹੜਾ ਅਫਸਰ ਸਮਝਦਾ ਕਿ ਸਾਹ ਇਨਸਾਫ ਦੀਆਂ ਧੱਜੀਆਂ ਉੜਾ ਕੇ ਮੈਂ ਬਚ ਜਾਊਂਗਾ ਬੜਾ ਗਲਤ ਫਹਿਮੀ ਚ ਹੈ ਆ ਦਿਨ ਜਿਹੜੇ ਹੁੰਦੇ ਆ ਮਿੰਟਾਂ ਚ ਬਦਲ ਜਾਂਦੇ ਆ ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ ਐਸਐਚਓ ਡੀਐਸਪੀ ਐਸਪੀ ਆਈ ਫੰਡ ਫਿਰ ਘਰੇ ਵੀ ਆ ਜਾਂਦੇ ਆ ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸਮਝ ਲਿਓ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਦਮੀ ਆ ਭਾਵੇਂ ਸਰਕਾਰੀ ਆ ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ ਤੋ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨੇਹਾ ਵੀ ਦੇਣਾ ਚਾਹੁੰਦੇ ਆ ਚੜਦੀ ਕਲਾ ਚ ਹੈ ਪੂਰੇ ਹੌਸਲੇ ਚ ਹੈ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮੁਨਿੰਦ ਦਿੱਤਾ ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ ਜੇ ਵੱਡੇ ਪਾਲ ਸਾਹਿਬ 16-16 ਸਾਲ ਜੇਲ੍ਹ ਕੱਟ ਸਕਦੇ ਆ ਆ ਤਾਂ ਸ਼ਰਮ ਨਹੀਂ ਕਾਲੀ ਦਲ ਦੇ ਬਹਾਦਰ ਸੂਰਮੇ ਆ ਨਾ ਸਾਨੂੰ ਪਰਵਾਹ ਪਰ ਇੱਕ ਗੱਲ ਯਾਦ ਰੱਖਿਓ ਥੋੜੇ ਵੀ ਦਿਨ ਨੇੜੇ ਆ ਸਭ ਦੀ ਸਿਹਤ ਹੋ ਰਹੀ ਜੀ ਨਵੇਂ ਨਿਯਮਾਂ ਨਾਲ ਕੀਤਾ ਜਿਹੜਾ ਤਿੰਨ ਮਹੀਨੇ ਹੋ ਗਏ ਇੱਕ ਝੂਠੇ ਕੇਸ ਵਿੱਚ ਵਿਕਰਮ ਸਿੰਘ ਮਜੀਠਿਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ ਉਹ ਸੋਚਦੇ ਆ ਕਿ ਵਿਕਰਮ ਸਿੰਘ ਮਜੀਠਿਆ ਨੂੰ ਜੇਲ੍ਹ ਚ ਪਾ ਕੇ ਵਿਕਰਮ ਸਿੰਘ ਮਜੀਠੀਆ ਦਾ ਹੌਸਲਾ ਦੇਖਣਗੇ ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਤੱਕਾ ਕਰੋਗੇ ਉਹਨੇ ਤਗੜੇ ਹੋ ਕੇ ਅੱਗੇ ਨਿਕ ਮੈਂ ਹੈਰਾਨ ਹਾਂ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮ.ਐਲ.ਏ ਹੈ ਕੋਈ ਰੇਪ ਕੇਸ ਚਾ ਕੋਈ ਕਿਸੇ ਕੇਸ ਚ ਹੈ ਉਹ ਤਾਂ ਜੇਲ੍ਹ ਵਿੱਚ ਮੇਲਾ ਰਾਕੇ ਰੋਜ਼ ਮਿਲ ਜਾਂਦੇ ਆ ਜਿਹੜੇ ਫੇਕ ਕਨਫਰੋਂਟ ਕਰਦੇ ਆ ਉਹਨਾਂ ਨੂੰ ਰੋਜ਼ ਮਿਲਨ ਦਿੰਦੇ ਆ ਉਹ ਸੋਚਦੇ ਆ ਕਿ ਦਵਾ ਕੇ ਆ ਕਰਨਗੇ ਦੋ ਮਾਪ ਡੰ ਜਿਹੜੇ ਬਣਾ ਰਹੇ ਆ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ ਕਰਕੇ ਹਲੇ ਵੀ ਮੈਂ ਕਹਿੰਦਾ ਸਮਝ ਲਿਓ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਦਮੀ ਆ ਭਾਵੇਂ ਸਰਕਾਰੀ ਹੈ ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ ਤੋ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨਿਆਹ ਵੀ ਦੇਣਾ ਚਾਹੁੰਦੇ ਆ ਚੜਦੀ ਕਲਾ ਚ ਪੂਰੇ ਹੌਂਸਲੇ ਚ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮਿਲਣ ਦਿੱਤਾ ਜਿੰਨੀ ਦੇਰ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ ਜੇ ਵੱਡੇ ਭਾਲ ਸਾਹਿਬ 16-16 ਸਾਲ ਜੇਲ੍ਹ ਕੱਟ ਸਕਦੇ ਆ ਆ ਤਾਂ ਸ਼ਰਮ ਨਹੀਂ ਕਾਲੀ ਦਲ ਦੇ ਬਹਾਦਰ ਸੂਰਮੇ ਆ ਨਾ ਸਾਨੂੰ ਪਰਵਾਹ ਆਹ ਦੇਖੋ ਮੇਰਾ ਨਾ ਲੱਗ ਰਿਹਾ ਸਾਰੇ ਫ੍ਰੀ ਦਾ ਮੈਡਮ ਦੁਬਾਰਾ ਦੇਖ ਯਾਰ ਹਾਂਜੀ ਸਰ ਠੀਕ ਹੈ ਓਕੇ ਮੁਲਾਕਾਤ ਕਰਕੇ ਆਏ ਹੋ ਕੀ ਕਹਿਣਾ ਚਾਹੁੰਦੇ ਸਰ ਜਿਹੜੀ ਮੁਲਾਕਾਤ ਹੋਈ ਅੱਜ ਤਕਰੀਬਨ 3 ਮਹੀਨੇ ਹੋ ਗਏ ਇੱਕ ਝੂਠੇ ਕੇਸ ਵਿੱਚ ਵਿਕਰਮ ਸਿੰਘ ਮਜੀਠਿਆ ਨੂੰ ਧੱਕੇ ਨਾਲ ਝੂਠਾ ਕੇਸ ਪਾ ਕੇ ਅੰਦਰ ਕੀਤਾ ਉਹ ਸੋਚਦੇ ਆ ਕਿ ਵਿਕਰਮ ਸਿੰਘ ਮਜੀਠਿਆ ਨੂੰ ਜੇਲ੍ਹ ਚ ਪਾ ਕੇ ਵਿਕਰਮ ਸਿੰਘ ਮਜੀਠੀਆ ਦਾ ਹੌਸਲਾ ਦੇਖਣਗੇ ਪਰ ਉਹਨੂੰ ਪਤਾ ਨਹੀਂ ਅਕਾਲੀ ਪਾਰਟੀ ਦਾ ਹਰ ਵਰਕਰ ਤੇ ਲੀਡਰ ਜਿੰਨਾ ਤੁਸੀਂ ਤੱਕਾ ਕਰੋਗੇ ਉਹਨੇ ਤਕੜੇ ਹੋ ਕੇ ਅੱਗੇ ਨਿਕਲਣਗੇ ਪਿਛਲੇ 3 ਮਹੀਨਿਆਂ ਚ ਲਗਾਤਾਰ ਮੈਂ ਵੀ ਉਹਨਾਂ ਦੀ ਵਿਕਰਮਜੀਠੀਆ ਭੈਣ ਹਰਸਿਮਰਤ ਨੇ ਨੇ ਵੀ ਤੇ ਗੁਨੀਮ ਜੀ ਨੇ ਵੀ ਬੜੀ ਕੋਸ਼ਿਸ਼ ਕੀਤੀ ਮਿਲਣ ਦੀ ਤੁਸੀਂ ਦੇਖ ਲਓ ਪਿਛਲੇ 3 ਮਹੀਨਿਆਂ ਚ ਕੱਲੇ 2 ਵਾਰ ਵਕੀਲ ਮਿਲੇ ਆ ਇੱਕ ਵਾਰ ਗੁਨੀਮ ਮਜੀਠਿਆ ਨੂੰ ਮਿਲੇ ਬਲਾਨ ਦਿੱਤਾ ਤੇ ਇੱਕ ਵਾਰੀ ਹਰਸਿਮਰਤ ਨੂੰ ਰਾਖੀ ਦੇ ਟਾਈਮ ਚ ਮਿਲਣ ਦਿੱਤਾ ਉਹ ਵੀ 2-2 ਮਿੰਟ ਵਾਸਤੇ ਮੈਂ ਹੈਰਾਨ ਆ ਜਿਹੜੇ ਕੇਸ ਲਾਲਪੁਰਾ ਵਰਗੇ ਕਾਂਗਰਸ ਇਹਨਾਂ ਦੇ ਆਪ ਦੇ ਜਿਹੜੇ ਐਮਐਲਏ ਐ ਕੋਈ ਰੇਪ ਕੇਸ ਚ ਐ ਕੋਈ ਕਿਸੇ ਕੇਸ ਚ ਐ ਉਹ ਤਾਂ ਜੇਲ੍ਹ ਵਿੱਚ ਮੇਲਾ ਰਾ ਕੇ ਰੋਜ਼ ਮਿਲ ਜਾਂਦੇ ਐ ਜਿਹੜੇ ਫੇਕ ਇਨਕਾਊਂਟਰ ਕਰਦੇ ਆ ਉਹਨਾਂ ਰੋਜ਼ ਮਿਲ ਦਿੰਦੇ ਐ ਉਹ ਸੋਚਦੇ ਐ ਕਿ ਦਵਾ ਕੇ ਆ ਕਰਨਗੇ ਦੋ ਮਾਪਦੰਡ ਜਿਹੜੇ ਬਣਾ ਰਹੇ ਐ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਮਾਂ ਹੁਣ 1.5 ਸਾਲ ਦਾ ਰਹਿ ਗਿਆ ਮੈਂ ਇੱਕ ਥੋੜੇ ਰਾਹੀਂ ਮੈਂ ਦੱਸਣਾ ਚਾਹੁੰਨਾ ਵਰਨ ਸ਼ਰਮੇ ਨੂੰ ਜਿਹੜਾ ਅੱਜ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਪੁੱਤ ਬਣਿਆ ਫਿਰਦਾ ਐ ਐਸਐਸਪੀ ਪਟਿਆਲਾ ਜਿਨ੍ਹਾਂੇ ਝੂਠੇ ਕੇਸ ਪੰਜਾਬ ਵਿੱਚ ਵਿਰੋਧੀਆਂ ਦੇ ਖਿਲਾਫ ਬਣਾਉਣੇ ਹੁੰਦੇ ਆ ਵਰਨ ਸ਼ਰਮੇ ਦੀ ਡਿਊਟੀ ਲੱਗਦੀ ਐ ਤੇ ਵਰਨ ਸ਼ਰਮੇ ਨੂੰ ਕਿਹਾ ਕੀ ਇਹਦੇ ਬਦਲੇ ਜਿੰਨਾ ਮਰਜ਼ੀ ਤੂੰ ਪੈਸਾ ਲੁੱਟ ਲਾ ਵਰਨ ਸ਼ਰਮਾ ਨੂੰ ਦੱਸਣਾ ਚਾਹਣਾ ਹੈ ਜਿਹੜੇ ਜਿਹੜੇ ਚੀਜ਼ਾਂ ਤੋਂ ਪੈਸਾ ਲਿੱਤਾ ਇੱਕ ਇੱਕ ਕੇਸ ਮੇਰੇ ਕੋਲੇ ਆ ਸਾਰੇ ਕਾਗਜ਼ ਮੇਰੇ ਕੋਲੇ ਆ ਜਿਹੜੀ ਤੂੰ ਪੋਸਟ ਤੇ ਬੈਠਾ ਹੈ ਜਿੰਨੇ ਤੂੰ ਉਹਨੇ ਪਾਪ ਕੀਤੇ ਆ ਜਿੰਨੇ ਉਹਨੇ ਕਰਪਸ਼ਨ ਕੀਤੀ ਆ ਇੱਕ ਇੱਕ ਦਾ ਅਕਾਊਂਟ ਮੇਰੇ ਕੋਲੇ ਹੈਗਾ ਮੈਨੂੰ ਲੱਗਦਾ 300 ਦਿਨ 350 ਦਿਨ 400 ਦਿਨ ਹੀ ਰਹਿ ਗਏ ਆ ਵਰਨ ਸ਼ਰਮਾ ਜੀ ਇੰਨਾ ਵੀ ਥੱਲੇ ਨਹੀਂ ਲੱਗਣਾ ਚਾਹੀਦਾ ਕਿ ਸੋਚਣ ਲੱਗ ਜਾਓ ਕਿ ਪੂਰੀ ਜ਼ਿੰਦਗੀ ਆ ਝਾੜੂ ਵਾਲੇ ਪੰਜਾਬ 'ਚ ਰਹਿਣਗੇ ਆ ਝਾੜੂ ਵਾਲਿਆਂ ਨੂੰ ਪੰਜਾਬ ਦੇ ਲੋਕਾਂ ਨੇ ਐਨ ਐਜਾ ਭਜਾਉਣਾ ਹੈ ਆ ਮੱਲਾ ਦਾ ਦੇਸ਼ ਛੱਡ ਕੇ ਭੱਜਣਗੇ ਜਿੰਨੇ ਵੀ ਇਹਨਾਂ ਦੇ ਲੀਡਰ ਹੈ ਅਗਲੇ ਸਾਲ 2027 'ਚ ਮਾਰਚ ਬਾਅਦ ਕੋਈ ਲੜਬੜਾ ਨਹੀਂ ਇੱਥੇ ਹਿੰਦੁਸਤਾਨ 'ਚ ਪਰ ਅਸੀਂ ਫਿਰ ਵੀ ਬਾਹਰੋਂ ਲੈ ਕੇ ਆਵਾਂਗੇ ਤੇ ਇਸ ਕਰਕੇ ਵਰਨ ਸ਼ਰਮਾ ਜੀ ਤੁਸੀਂ ਵੀ ਆਪਣਾ ਪਾਸਪੋਰਟ ਬਣਾਉਣਾ ਤੇ ਬਣਾ ਲਓ ਜਿੰਨਾ ਧੱਕਾ ਤੁਸੀਂ ਕਰ ਰਹੇ ਹੋ ਜਿੰਨਾ ਕਾਨੂੰਨ ਦੀ ਤੱਗੀਆਂ ਤੁਸੀਂ ਆਈਪੀਐਸ ਬਣਿਓ ਐਸਐਸਪੀ ਬਣਿਓ ਤੁਹਾਡਾ ਜਰੂਰੀ ਕੀ ਹੈ ਤੁਸੀਂ ਸੌਂ ਕੀ ਦੀ ਖਾਦੀ ਹੈ ਕਿ ਇਨਸਾਫ ਦੇਣੀ ਇਨਸਾਫ ਨੂੰ ਦੀ ਧਜੀਆਂ ਉਡਾਉਣਾ ਨਹੀਂ ਜਿਹੜਾ ਅਫਸਰ ਸਮਝਦਾ ਕਿ ਸਾ ਇਨਸਾਫ ਦੀ ਧਜੀਆਂ ਉਡਾ ਕੇ ਮੈਂ ਬਚ ਜਾਊਗਾ ਬੜਾ ਗਲਤ ਫਹਿਮੀ ਚ ਹੈ ਆ ਦਿਨ ਜਿਹੜੇ ਹੁੰਦੇ ਆ ਮਿੰਟਾਂ ਚ ਬਦਲ ਜਾਂਦੇ ਆ ਆਈ ਜਿਹੜੇ ਐਸਐਸਪੀ ਨੂੰ ਸਲੂਟ ਮਾਰਦੇ ਆ ਐਸਐਚਓ ਡੀਐਸਪੀ ਐਸਪੀ ਆਈ ਫੰਡ ਫਿਰ ਘਰੇ ਵੀ ਆ ਜਾਂਦੇ ਆ ਇਸ ਕਰਕੇ ਹਲੇ ਵੀ ਮੈਂ ਕਹਿੰਦਾ ਸੰਭਲ ਜੋ ਸਾਰਿਆਂ ਨੂੰ ਬੇਨਤੀ ਕਰਨਾ ਧੱਕਾ ਕਰਨਾ ਬੰਦ ਕਰ ਦਿਓ ਕਿਉਂਕਿ ਜਿਹੜਾ ਕਾਨੂੰਨ ਤੋੜੂਗਾ ਭਾਵੇਂ ਪ੍ਰਾਈਵੇਟ ਆਦਮੀ ਹੈ ਭਾਵੇਂ ਸਰਕਾਰੀ ਹੈ ਕਾਨੂੰਨ ਉਹਨਾਂ ਦੋਨਾਂ ਵਾਸਤੇ ਇੱਕ ਹੈ ਤੇ ਇਸ ਕਰਕੇ ਵਿਕਰਮ ਮਜੀਠੀਆ ਜੀ ਦਾ ਸਨਿਆਹ ਵੀ ਦੇਣਾ ਚਾਹੁੰਦੇ ਆ ਚੜਦੀ ਕਲਾ ਚ ਹੈ ਪੂਰੇ ਹੌਸਲੇ ਚ ਹੈ ਸਾਨੂੰ ਕੋਈ ਪਰਵਾਹ ਨਹੀਂ ਭਾਵੇਂ 3 ਮਹੀਨੇ ਬਾਅਦ ਸਾਨੂੰ ਪਹਿਲੀ ਵਾਰ ਮੁਲਿਮ ਦਿੱਤਾ ਹੈ ਯੂ ਨੀਡ ਦੇ ਰੱਖ ਲਾਂਗੇ ਸਾਨੂੰ ਕੋਈ ਪਰਵਾਹ ਨਹੀਂ ਜੇ ਵੱਡੇ ਪਾਲ ਸਾਹਿਬ 16 16 ਸਾਲ ਜੇਲ੍ਹ ਕੱਟ ਸਕਦੇ ਆ ਆ ਤਾਂ ਸ਼ਰਮ ਨਹੀਂ ਕਾਲੀ ਦਲ ਦੇ ਬਹਾਦਰ ਸੂਰਮੇ ਆ ਨਾ ਸਾਨੂੰ ਪਰਵਾਹ ਪਰ ਇੱਕ ਗੱਲ ਯਾਦ ਰੱਖਿਓ ਤੁਹਾਡੇ ਵੀ ਦਿਨ ਨੇੜੇ ਆ ਸਭ ਕੁਝ ਸਿੱਧੀ ਸਿਹਤ ਹੋ ਰਹੀ ਜੀ ਨਵੇਂ ਨਿਯਮਾਂ ਨਾਲ ਕੀਤਾ ਜਿਹੜਾ ਸੀ